ਦੱਸ ਦਈਏ, ਫਿਲਮੀ ਪਰਦੇ ਤੇ ਮਹਿਕਮਾ ਛੜਿਆਂ ਦਾ ਫਿਲਮ ਆਉਣ ਜਾ ਰਹੀ ਹੈ ਤੇ ਜਿਸ ਦੀ ਪ੍ਰਮੋਸ਼ਨ ਦੇ ਲਈ ਪਠਾਨਕੋਟ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈ ਆਰਗੇਨਾਈਜ਼ ਕੀਤਾ ਗਿਆ ਤੇ ਜਿੱਥੇ ਮਹਿਕਮਾ ਛੜਿਆਂ ਦੀ ਪੂਰੀ ਸਟਾਰ ਕਾਸਟ ਜਿਹੜੀ ਹੈ ਉੱਥੇ ਮੌਜੂਦ ਰਹੀ ਤੇ ਇਸ ਖਾਸ ਮੌਕੇ ਤੇ ਬੱਚਿਆਂ ਦਾ ਫੈਸ਼ਨ ਸ਼ੋਅ ਜਿਹੜਾ ਉਹ ਵੀ ਆਰਗੇਨਾਈਜ਼ ਕੀਤਾ ਗਿਆ, ਜਿਸ ਦੇ ਨਾਲ ਬੱਚਿਆਂ ਦੇ ਵਿੱਚ ਛੁਪਿਆ ਹੋਇਆ ਟੈਲੈਂਟ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚ ਸਕੇ, ਬੱਚਿਆਂ ਨੂੰ ਜਿਹੜਾ ਐਕਸਪੋਜ਼ਰ ਮਿਲ ਸਕੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪਠਾਨਕੋਟ ਜਿਹੜਾ ਹੈ ਲਗਾਤਾਰ ਆਪਣੀ ਪਹਿਚਾਨ ਜਿਹੜੀ ਹੈ ਉਹ ਫਿਲਮੀ ਪਰਦਿਆਂ ਤੇ ਬਣਾਉਣ ਜਾ ਰਿਹਾ ਹੈ ਤੇ ਕਾਫੀ ਹੱਦ ਤੱਕ ਬਣਾ ਵੀ ਚੁੱਕਿਆ ਹੈ। ਤੇ ਇਸ ਮੌਕੇ ਤੇ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੇ ਵਿੱਚ ਆਏ ਸਟਾਰ ਕਾਸਟ ਦੀ, ਤਾਂ ਸਭ ਨੇ ਇਹੀ ਕਿਹਾ ਹੈ ਕਿ ਪਠਾਨਕੋਟ ਦੇ ਵਿੱਚ ਜਿਹੜਾ ਹੈ ਬਹੁਤ ਹੀ ਟੈਲੈਂਟ ਭਰਿਆ ਹੋਇਆ ਹੈ। ਪਰ ਇਸ ਮੌਕੇ ਤੇ ਜਿਹੜਾ ਹੈ ਉਹਨਾਂ ਨੇ ਵੀ ਮੈਂਸ਼ਨ ਕੀਤੀ ਹੈ ਚੀਜ਼ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਵੱਧ ਚੜ੍ਹ ਕੇ ਇੱਕ ਦੂਜੇ ਨੂੰ ਜਿਹੜਾ ਹੈ ਉਹ ਪ੍ਰਮੋਟ ਕੀਤਾ ਜਾਵੇ, ਟੈਲੈਂਟ ਨੂੰ ਜਿਹੜਾ ਹੈ ਪ੍ਰਮੋਟ ਕੀਤਾ ਜਾਵੇ ਤੇ ਮੋਟੀਵੇਟ ਕੀਤਾ ਜਾਵੇ। ਤੇ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਨਾਲ ਇੱਕ ਨਿੱਜੀ ਹੋਟਲ ਦੇ ਵਿੱਚ ਇਹ ਫਿਲਮ ਜਿਹੜੀ ਹੈ ਮਹਿਕਮਾ ਛੜਿਆਂ ਦੀ ਆਉਣ ਜਾ ਰਹੀ ਹੈ। ਪੂਰੀ ਸਟਾਰ ਕਾਸਟ ਜਿੱਥੇ ਮੌਜੂਦ ਸੀ ਤੇ ਲੋਕਾਂ ਵੱਲੋਂ ਜਿਹੜਾ ਹੈ ਕਾਫੀ ਉਤਸ਼ਾਹ ਜਿਹੜਾ ਇਸ ਮੌਕੇ ਤੇ ਦੇਖਣ ਨੂੰ ਮਿਲਿਆ। ਆਓ ਦੇਖਦੇ ਹਾਂ ਕੁਝ ਤਸਵੀਰਾਂ।
ਪਠਾਨਕੋਟ ਵਾਲਿਆਂ ਨੂੰ, ਸਾਰੇ ਮੀਡੀਆ ਨੂੰ thank you so much for coming here. ਭਾਈ, ਬਹੁਤ ਸਹੀ ਰਿਹਾ ਸਾਡਾ ਅੱਜ ਦਾ ਇਵੈਂਟ ਅਤੇ ਸਾਡੀ ਫਿਲਮ ਮਹਿਕਮਾ ਛੜਿਆਂ ਦਾ 31 ਮਈ ਨੂੰ ਆ ਰਹੀ ਅਤੇ ਸਾਡੀ ਸਟਾਰ ਕਾਸਟਿੰਗ ਦੇ ਵਿੱਚ ਹੈਗੇ ਨੇ ਸਰਦਾਰ ਸੋਹੀ ਜੀ, ਬੀਨ ਸ਼ਰਮਾ ਜੀ, ਰਾਣਾ ਰਣਵੀਰ ਜੀ, ਦੀਦਾਰ ਗਿੱਲ ਜੀ, ਆਪਣੇ ਸੰਜੂ ਸੋਲੰਕੀ ਜੀ। ਸਾਰੀ ਸਟਾਰ ਕਾਸਟਿੰਗ ਵੱਡੀ ਹੈ ਅਤੇ ਸਾਡੇ ਵੱਡੇ ਵੀਰ ਪ੍ਰਦੀਪ ਬਰਾੜ ਜੀ। ਅਤੇ ਬਹੁਤ ਵਧੀਆ ਫਿਲਮ ਬਣੀ ਆ, ਫੁੱਲ ਕਾਮੇਡੀ ਫਿਲਮ ਹੈਗੀ, ਤੁਸੀਂ ਦੇਖ ਕੇ ਇੰਜੋਏ ਕਰੋਗੇ। ਅਤੇ ਜਿਹੜਾ ਸਾਡਾ ਮਿਊਜ਼ਿਕ ਆ, ਮਿਊਜ਼ਿਕ ਦੇ ਵਿੱਚ ਸਾਡੇ ਕੋਲ ਪ੍ਰਭ ਗਿੱਲ, ਲੈਂਬਰ ਹਸਨਪੁਰੀ, ਫਿਰ ਆਪਣੇ ਕੋਲ ਹੈ ਜੀ ਮੰਨਤ ਨੂਰ ਲੌਂਗ ਲੈਚੀ ਵਾਲੀ, ਫਿਰ ਆਪਣੇ ਕੋਲ ਹੈ ਜੀ ਸੰਦੀਪ ਬਰਾੜ ਅਤੇ ਕਮਾਲ ਖਾਨ। ਸਾਰੇ ਤਰ੍ਹਾਂ ਦੇ ਗਾਣੇ ਨੇ, ਰੋਮਾਂਟਿਕ ਗਾਣਾ, ਸੈਡ ਗਾਣਾ, ਆਪਣਾ ਬੀਟ ਗਾਣਾ, ਕਾਮੇਡੀ Song ਸਾਰਾ ਉਹਦੇ ਵਿੱਚ ਹੈ। ਇੱਕ ਗਾਣਾ ਕੁੜੀ ਦਾ ਪੀਜੀ ਵਾਲੀ ਕੁੜੀ, ਪੀਜੀ ਵਾਲੀ ਕੁੜੀ ਅੱਤ ਹੁੰਦੀ ਆ, ਉਹ ਬਹੁਤ ਕੁੜੀਆਂ ਦੇ ਵਾਸਤੇ ਬਹੁਤ ਸੋਹਣਾ ਗਾਣਾ ਬਣਾਇਆ ਹੋਇਆ ਹੈਗਾ ਅਤੇ ਤੁਸੀਂ ਜ਼ਰੂਰ ਦੇਖਿਓ ਅਤੇ ਪਲੀਜ਼ ਸਾਨੂੰ ਸਪੋਰਟ ਕਰੋ ਅਤੇ 31 ਮਈ ਨੂੰ ਮਹਿਕਮਾ ਛੜਿਆਂ ਦਾ ਦੇਖ ਕੇ ਆਓ। Thank you.
Film, Puri film ਤਾਂ ਨਹੀਂ ਤੁਸੀਂ ਡਿਸਕਸ ਕਰ ਸਕਦੇ, ਪਰ ਮੈਸੇਜ, ਫਿਲਮ ਕੋਈ ਮੈਸੇਜ ਦੇ ਰਹੀ ਹੈ?
ਸਰ, ਮੈਸੇਜ ਇਹ ਹੈ ਕਿ ਜਿੱਦਾਂ ਕਿ ਇੱਕ ਮਹਿਕਮਾ ਹੈਗਾ ਪੁਲਿਸ ਵਾਲਿਆਂ ਦਾ, ਉਹਨਾਂ ਦੀਆਂ ਤਰੱਕੀਆਂ ਨਹੀਂ ਹੋ ਰਹੀਆਂ, ਤਰੱਕੀਆਂ ਉਹਨਾਂ ਦੇ ਵਿਆਹ ਰੁਕੇ ਪੈਣਗੇ। ਜਦੋਂ ਵੀ ਉਹ ਕੋਈ ਚੋਰ ਠੱਗ ਫੜਦੇ ਆ, ਉਹਨੂੰ ਚਕਮਾ ਦੇ ਕੇ ਭੱਜ ਜਾਂਦਾ ਅਤੇ ਬਸ ਉਹ ਉਸੇ ਚੱਕਰ ਤੁਰੇ ਫਿਰਦੇ ਨੇ ਵੀ ਹਾਂ ਸਾਡੀ ਪ੍ਰਮੋਸ਼ਨ ਹੋਊਗੀ ਅਤੇ ਸਾਡਾ ਫਿਰ ਗਾਹਾਂ ਵਿਆਹ ਹੋਊਗਾ। ਅਤੇ ਇਹਦੇ 'ਚ ਮੇਰਾ ਡੈਬਿਊ ਰੋਲ ਹੈਗਾ, ਮੈਂ ਇਹਦੇ 'ਚ ਸਾਰੀ ਰੋਲ ਪਲੇ ਕਰਤੇ ਜੀ, ਕਾਮੇਡੀ ਵੀ ਕਰਤੀ, ਸੈਡ ਵੀ ਕਰਤਾ, ਵਿਲਨ ਵੀ ਕਰਤਾ, ਧੋਖਾਧੜੀ, ਮਤਲਬ you name it, I have done everything in this movie. ਮੈਂ ਕਿਹਾ ਕੋਈ ਤਾਂ ਕੋਈ ਰੋਲ ਚੱਲੂਗਾ ਹੀ, ਫਿਰ ਉਹੀ ਕਰਿਆ ਕਰਾਂਗੇ।
ਇਹ ਹੈਗਾ ਕਿਉਂਕਿ ਪਠਾਨਕੋਟ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈਗਾ ਤੇ ਸਾਡੀ ਅੱਗੇ ਕੋਸ਼ਿਸ਼ ਰਹੇਗੀ ਅੱਗੇ ਫਿਲਮਾਂ ਦੀ ਸ਼ੂਟ ਕਰੀਏ, ਪਠਾਨਕੋਟ ਦਾ ਜਿੰਨਾ ਟੈਲੈਂਟ ਹੈਗਾ ਉਹ ਅੱਗੇ ਕੱਢ ਕੇ ਹੀ ਪਬਲਿਕ ਸਾਹਮਣੇ ਲੈ ਕੇ ਆਈਏ, ਜੇ ਸਾਡੇ ਪਠਾਨਕੋਟ ਦਾ ਨਾਮ ਰੋਸ਼ਨ ਹੋ ਸਕੇ। ਆਪਣੀ ਪੂਰੀ ਕੋਸ਼ਿਸ਼ ਹੈ ਕਿ ਅਗਲੀ ਵਾਰ ਤੋਂ ਅਸੀਂ ਹੋਰ ਫਿਲਮਾਂ ਕਰੀਏ, ਵੈਬ ਸੀਰੀਜ਼ ਬਣਾਈਏ, ਮਿਊਜ਼ਿਕ ਇੰਡਸਟਰੀ ਇੱਥੇ ਲੈ ਕੇ ਆਈਏ, ਕਿਉਂਕਿ ਆਪਾਂ ਯੂਥ ਨੂੰ ਕੰਮ ਦੇ ਸਕੀਏ, ਕਿਉਂਕਿ ਸਾਡੇ ਜਿਹੜੀ ਜੋਗਰਾਫੀਕਲੀ ਸਾਡਾ ਪਠਾਨਕੋਟ ਬਹੁਤ ਸੋਹਣਾ ਹੈਗਾ। ਜੋ ਇੱਕ ਵਾਰ ਇਹਨੂੰ ਦੇਖ ਲੈਂਦਾ ਜਾਂ ਇੱਥੇ ਰਹਿ ਲੈਂਦਾ, ਉਹ ਕਹਿੰਦਾ ਮੈਂ ਬਾਰ-ਬਾਰ ਆਵਾਂ। ਤੇ ਇਸ ਕਰਕੇ ਇੱਥੇ ਟੈਲੈਂਟ ਦੀ ਵੀ ਕੋਈ ਕਮੀ ਨਹੀਂ ਹੈਗੀ ਤੇ ਉਹ ਟੈਲੈਂਟ ਆਪਾਂ ਕੱਢ ਕੇ ਅਸੀਂ ਅੱਗੇ ਲੈ ਕੇ ਆਉਣਾ। ਮੇਰੀ ਤੇ ਇਹ ਪੂਰੀ ਕੋਸ਼ਿਸ਼ ਹੈਗੀ ਕਿ ਮੈਂ ਟੈਲੈਂਟ ਅੱਗੇ ਕੱਢ ਕੇ ਲੈ ਕੇ ਆਵਾਂ। Thank you very much.
ਵਾਲਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੇ ਮੌਕਾ ਦਿੱਤਾ ਤੁਹਾਡੇ ਰੂਬਰੂ ਹੋਣ ਦਾ। ਮੇਰਾ ਨਾਮ ਹੈ ਪ੍ਰਦੀਪ ਬਰਾੜ ਤੇ ਮੇਰੀ ਇਹ ਸੈਕਿੰਡ ਮੂਵੀ ਹੈ। ਇਸ ਤੋਂ ਪਹਿਲਾਂ ਮੈਂ ਮੂਵੀ ਕੀਤੀ ਸੀ ਮੂਸਾ ਜੱਟ, ਸਿੱਧੂ ਮੂਸੇਵਾਲੇ ਦੇ ਆਪੋਜ਼ਿਟ। ਉਹ 'ਚ ਮੈਂ ਵਿਲਨ ਦਾ ਰੋਲ ਸੀ ਮੇਰਾ ਉਸ ਵਿੱਚ, ਪਰ ਇਸ ਵਿੱਚ ਟੋਟਲੀ ਡਿਫਰੈਂਟ ਰੋਲ ਹੈ। ਇਸ ਫਿਲਮ ਵਿੱਚ ਵੀ ਪੁਲਿਸ ਵਾਲੇ ਦਾ ਰੋਲ ਹੈ, ਉਸ ਫਿਲਮ ਵਿੱਚ ਵੀ ਪੁਲਿਸ ਵਾਲੇ ਦਾ ਰੋਲ ਸੀ, ਪਰ ਉਸ ਫਿਲਮ ਦੇ ਵਿੱਚ ਮੇਰਾ ਰੋਲ ਬਹੁਤ ਹੀ ਅੜਬ ਪੁਲਿਸ ਵਾਲੇ ਦਾ ਸੀਗਾ, ਨੈਗੇਟਿਵ ਕਰੈਕਟਰ ਸੀਗਾ। ਤੇ ਉਸ ਫਿਲਮ ਨਾਲ ਮੈਨੂੰ ਥੋੜ੍ਹੀ ਮੋਟੀ ਫੇਮ ਮਿਲੀ ਕਿਉਂਕਿ ਸਿੱਧੂ ਮੂਸੇਵਾਲਾ ਸੁਪਰਸਟਾਰ ਸੀਗਾ, ਮੈਂ ਉਹਦੇ ਆਪੋਜ਼ਿਟ ਸੀਗਾ। ਤੇ ਬਟ ਜਿਹੜੀ ਇਹ ਫਿਲਮ ਹੈਗੀ ਆ, ਇਹਦੇ ਵਿੱਚ ਮੇਰਾ ਬਿਲਕੁਲ ਹੀ ਟੋਟਲੀ ਭੋਲੇ ਭਾਲੇ ਪੁਲਿਸ ਵਾਲੇ ਦਾ ਰੋਲ ਹੈ ਕਿ ਜਿਹੜਾ ਸੈਂਟਰਲ ਕਰੈਕਟਰ ਟਾਈਪ ਆ ਵੀ ਮੇਰੇ ਤੋਂ ਪੁਲਿਸ 'ਚ ਆ, ਮੇਰਾ ਵਿਆਹ ਨਹੀਂ ਹੋ ਰਿਹਾ ਹੈਗਾ, ਵਿਆਹ ਤਾਂ ਹੋਊਗਾ ਜੇਕਰ ਮੈਂ ਚੰਗਾ ਕੰਮ ਕਰੂੰਗਾ। ਤੇ ਇਸ ਫਿਲਮ ਟੋਟਲੀ ਕਾਮੇਡੀ ਫਿਲਮ ਹੈ। ਤੇ ਜਿਹੜੀ ਇਹ ਫਿਲਮ ਦੇ ਵਿੱਚ ਅਸੀਂ ਇੱਕ ਜਿਹੜਾ ਪੁਲਿਸ ਵਾਲਿਆਂ ਨੂੰ ਆਪਾਂ ਜਿਹੜੀ ਸਿਸਟਮ ਦੇ ਵਿੱਚ ਉਹਨਾਂ ਦੀ ਕੀ ਦੁਰਦਸ਼ਾ ਹੁੰਦੀ ਆ, ਲੋਕ ਉਹਨਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੈਗੇ ਆ, ਆਪਣੀਆਂ ਵੀ ਪ੍ਰੋਬਲਮਸ ਹੁੰਦੀਆਂ, ਆਪਾਂ ਵੀ ਉਹਨਾਂ ਨੂੰ ਤੰਗ ਕਰਦੇ ਹਾਂ, ਰੈੱਡ ਲਾਈਟ ਕ੍ਰੋਸ ਕਰਦੇ ਹਾਂ, ਹੋਰ ਰੂਲ ਤੋੜਦੇ ਹਾਂ ਅਤੇ ਉਹਨਾਂ ਨੂੰ ਚੰਗਾ ਮਾੜਾ ਆਖਦੇ ਹਾਂ, ਅਤੇ ਉਹਨਾਂ ਦੀਆਂ ਕੀ ਕੀ ਪ੍ਰੋਬਲਮ ਹੁੰਦੀਆਂ। ਜਿਵੇਂ ਕਿ ਇੱਕ ਟ੍ਰੈਫਿਕ ਪੁਲਿਸ ਵਾਲੇ ਦਾ ਰੋਲ ਕੀਤਾ ਹੈਗਾ ਆਪਣੇ BN Sharma ਜੀ ਨੇ, ਉਹਦੇ ਵਿੱਚ ਉਹਨਾਂ ਨੇ ਟ੍ਰੈਫਿਕ ਪੁਲਿਸ ਵਾਲੇ ਧੁੱਪੇ ਖੜ੍ਹੇ ਰਹਿੰਦੇ ਹੈਗੇ, ਉਹਨਾਂ ਦੀ ਕੀ ਸਮੱਸਿਆ ਆਉਂਦੀਆਂ, ਆਪਾਂ ਰੂਲ ਤੋੜ ਕੇ ਰੈੱਡ ਬੱਤੀ ਕ੍ਰੋਸ ਕਰਕੇ ਆਪਾਂ ਚਲੇ ਜਾਂਦੇ ਹਾਂ। ਤਾਂ ਇਹਦੇ ਵਿੱਚ ਉਹਨਾਂ ਦਾ ਇੱਕ ਕਾਮਿਕ ਟਰੈਕ ਹੈ। ਸਰਦਾਰ ਸੋਹੀ ਜੀ ਨੇ ਵੀ ਬੜਾ ਵਧੀਆ ਰੋਲ ਕੀਤਾ SSP ਦਾ, ਰਾਣਾ ਰਣਵੀਰ ਜੀ ਨੇ ਵੀ ਇੱਕ ਬਿਲਕੁਲ ਆਪਣੀ ਇਮੇਜ ਤੋਂ ਹਟ ਕੇ ਰੋਲ ਕੀਤਾ ਹੈਗਾ, ਕਾਮੇਡੀ ਨਹੀਂ ਕੀਤੀ ਉਹਨਾਂ ਨੇ ਇਸ ਵਿੱਚ, ਉਹ 'ਚ ਸਿਰਫ ਉਹਨਾਂ ਦਾ ਇੱਕ ਡਿਫਰੈਂਟ ਰੋਲ ਹੈਗਾ, ਸੀਰੀਅਸ ਰੋਲ ਹੈ।
ਸੀਰੀਅਸ ਰੋਲ ਹੈ।
ਔਰ ਸਭ ਤੋਂ ਵੱਡੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਮੈਂ ਥੀਏਟਰ ਦੀ MA ਕੀਤੀ ਹੈ, PhD ਕੀਤੀ ਹੈ, ਔਰ ਜਿਹੜੇ ਰਾਣਾ ਰਣਵੀਰ ਜੀ ਮੇਰੇ ਸੀਨੀਅਰ ਸੀਗੇ, ਸਰਦਾਰ ਸੋਹੀ ਜੀ ਨੇ ਵੀ ਥੀਏਟਰ ਕੀਤਾ, BN ਜੀ ਨੇ ਵੀ ਥੀਏਟਰ ਕੀਤਾ। ਇਹ ਫਿਲਮ ਦੇ ਵਿੱਚ ਅਸੀਂ ਸਾਰੇ ਥੀਏਟਰ ਆਰਟਿਸਟ ਲਏ ਆ।
ਆਰਟ ਵੀ ਦੇਖਣ ਨੂੰ ਮਿਲੇਗੀ।
ਹਾਂ, ਆਰਟ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਸ ਕਰਕੇ ਸਾਰਾ ਅਸੀਂ ਆਪਸ ਵਿੱਚ, ਮੈਂ ਸਭ ਤੋਂ ਵੱਧ thanks ਕਰਨਾ ਚਾਹੂੰਗਾ ਸਾਡੇ ਪ੍ਰੋਡਿਊਸਰ ਜੱਸਲ ਜੀ ਦਾ, ਸੁਖਵਿੰਦਰ ਜੱਸਲ ਜੀ, ਸੁਖਵੀਰ ਕੌਰ ਜੱਸਲ ਜੀ ਨਾਲ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਥੀਏਟਰ ਵਾਲਿਆਂ ਨੂੰ ਮੌਕਾ ਦਿੱਤਾ ਸਪੈਸ਼ਲੀ, ਕਿਉਂਕਿ ਇਹਦੇ ਵਿੱਚ ਕੋਈ ਨਾਮੀ ਚਿਹਰਾ ਨਹੀਂ ਹੈਗਾ ਜਿਵੇਂ ਕਿ ਆਪਾਂ ਸੁਪਰਸਟਾਰ ਹੁੰਦੇ ਹੈਗੇ ਆ, ਇਹਦੇ ਵਿੱਚ ਸਿਰਫ ਅਸੀਂ ਥੀਏਟਰ ਵਾਲੇ ਹਾਂ। ਪਰ ਇਹ ਸਾਡੀ ਗਰੰਟੀ ਹੈ ਕਿ ਅਸੀਂ ਥੀਏਟਰ ਵਾਲਿਆਂ ਨੇ ਆਪਦਾ ਪੂਰਾ ਤਨ ਮਨੋਂ ਪ੍ਰੋਪਰ, ਮਤਲਬ ਕਿ ਜਿੰਨਾ ਹੋ ਸਕਿਆ ਪੂਰਾ ਜ਼ੋਰ ਲਾਇਆ। ਤੇ ਹੁਣ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਤੇ ਆਸ ਕਰਦੇ ਹਾਂ ਕਿ ਸਾਨੂੰ ਤੁਸੀਂ ਪੂਰੀ ਸਪੋਰਟ ਕਰੋਗੇ ਤੇ ਸਾਨੂੰ ਆਸ ਹੈ ਕਿ ਅਸੀਂ ਅਗਲੀ ਫਿਲਮ ਮਹਿਕਮਾ ਛੜਿਆਂ ਦਾ 2 ਜਾਂ ਮਹਿਕਮਾ ਛੜੀਆਂ ਦਾ ਸੋਚਾਂਗੇ। ਤੇ ਜੇ ਤੁਸੀਂ ਸਾਨੂੰ ਪ੍ਰਵਾਨ ਹੋ ਤਾਂ ਸਾਨੂੰ ਕੀਤਾ, ਤਾਂ ਅਸੀਂ ਤੁਹਾਡਾ ਬਹੁਤ ਧੰਨਵਾਦ। ਪਲੀਜ਼ ਤੁਸੀਂ 31 ਮਈ ਨੂੰ ਜਿਹੜੀ ਸਾਡੀ ਫਿਲਮ ਹੈ ਮਹਿਕਮਾ ਛੜਿਆਂ ਦਾ, ਜ਼ਰੂਰ ਜਾ ਕੇ ਦੇਖੋ। ਇਹ ਨਿਰੋਲ ਪਰਿਵਾਰਕ ਡਰਾਮਾ ਹੈਗਾ। ਤੁਸੀਂ ਬਿਲਕੁਲ ਵੀ ਇਹ 'ਚ ਕੋਈ ਅਸ਼ਲੀਲ ਇਹੋ ਜਿਹਾ ਕੋਈ ਲੱਚਰਤਾ ਨਹੀਂ ਹੈ, ਕੋਈ ਇਹੋ ਜਿਹਾ ਡਾਇਲਾਗ ਨਹੀਂ ਹੈ ਜਿਹੜਾ ਤੁਸੀਂ ਆਡੀਅੰਸ ਵਿੱਚ ਜਾਂ ਆਪਦੀ ਫੈਮਿਲੀ ਦੇ ਨਾਲ ਬੈਠ ਕੇ ਆਪਦੇ ਆਪ ਨੂੰ ਸ਼ਰਮ ਮਹਿਸੂਸ ਕਰੋਗੇ। ਬਿਲਕੁਲ ਹੀ ਪਰਿਵਾਰਕ ਨਿਰੋਲ ਡਰਾਮਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।